ਇਹੋ ਕੰਮ ਤੇ ਚਾਹੁੰਦੀ ਸੀ ਬਈ ਇਹਨਾਂ ਨੂੰ ਅੱਡ ਕਰਾਂ ਤੇ ਆਪਣੀਆਂ ਦੋ ਟਿੱਕੀਆਂ ਲਾਵਾਂ ਤੇ ਜਿੱਧਰ ਮਰਜ਼ੀ ਜਾਵਾਂ ਤੇ ਮੈਨੂੰ ਪੁੱਛਣ ਦੱਸਣ ਨਾ। ਇਹਨਾਂ ਕੰਮਾਂ ਦਾ ਕਰਕੇ ਅੱਡ ਹੋਈ ਉਹ, ਹੋਰ ਸਾਡਾ ਕੀ ਦੁੱਖ ਸੀ ਉਹਨੂੰ, ਅਸੀਂ ਕੀ ਕਹਿਣ ਡਏ।
ਇਹੋ ਤੇ ਗੱਲ ਸੀਗੀ, ਜਿੱਥੇ ਜਾਈਦਾ ਸੀ, ਜਿੱਥੇ ਵੀ ਜਾਂਦੀ ਨਾਲ ਜਾਈਦਾ ਸੀ, ਨਾਲ ਖੜੀਦੀ, ਤੇ ਉਹਨੂੰ ਇਹੋ ਹੀ ਤੇ ਉਹਨੂੰ ਬੰਦੋਗਿਰੀ ਸੀਗੀ, ਇਹ ਮੇਰੇ ਨਾਲ ਕਿਉਂ ਜਾਂਦੇ ਆ, ਮੈਂ ਆਪਣੀਆਂ ਮੇਰੀਆਂ ਵਾਗਾਂ ਖੁੱਲੀਆਂ ਹੋਣ, ਮੈਂ ਜਿੱਧਰ ਨੂੰ ਜੀ ਕਰੇ ਫਿਰਾਂ। ਹੁਣ ਉਹੋ ਹੀ ਇਹਦੀਆਂ ਵਾਗਾਂ ਗਈਆਂ ਖੁੱਲ ਤੇ ਆਪਣੇ ਆਪ ਦੌੜੀ ਫਿਰਦੀ ਜੇ ਜੀ ਕਰਦਾ, ਕਿਸੇ ਨੂੰ ਪੁੱਛਣਾ ਨਹੀਂ ਗਿੱਛਣਾ ਨੀ ਗਾ।
ਕੋਈ ਗੱਲ ਨਹੀਂ, ਇਸ ਵੇਲੇ ਇਹਨੂੰ ਪਛਤਾਊਗੀ। ਸਿਆਣਿਆਂ ਆਖਿਆ ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬੜ ਮਗਰੋਂ ਕੰਮ ਆਉਂਦਾ, ਉਸ ਵੇਲੇ ਕੌੜਾ ਹੀ ਲੱਗਦਾ ਵਾ।
ਉਹਨੂੰ ਜਿੰਨਾ ਮਰਜ਼ੀ ਕੌੜਾ ਲੱਗੇ ਹਾਂ, ਉਹਨੂੰ ਨੀ ਕੋਈ ਪਛਤਾਉਣ ਪਛਤਾਣ ਦੇ ਨਾਲ। ਮੈਂ ਤੇ ਆਨੀ ਆ ਅੱਜ ਆਵੇ ਤੇ ਇਹਨੂੰ ਪੁੱਛ ਹੀ ਲਈਏ ਕਿੱਦਾਂ ਇਹ ਆਫਰੀ ਭੇਡ ਵਾਂਗੂ ਫਿਰਦੀ ਛੰਦੂਰੇ ਹਾਥੀ ਵਾਂਗੂ।
ਉਹ ਨਹੀਂ ਉਹ ਚੱਜ ਨਾਲ ਕੂਣਾ ਤੇ ਐਵੇਂ ਨਾ ਆਪਣੀ ਬੇਇੱਜ਼ਤੀ ਕਰਾ ਬਵੀਂ।
ਕਾਹਦੀ ਬੇਇੱਜ਼ਤੀ ਹੋਊਗੀ ਮੇਰੀ? ਐਡੀ ਵੀ ਨਹੀਂ ਗੀ ਵੀ ਥਾਨੋਂ ਹੀ ਇਹਦੇ ਕੋਲ ਡਰ ਡਰ ਕੇ ਅਸੀਂ ਰਹਿਣਾ ਵਾ ਤੇ ਜਿੱਧਰ ਨੂੰ ਮਰਜ਼ੀ ਤੁਰੀ ਫਿਰੇ।
ਲੈ ਸਾਹਮਣੇ ਬੈਠੇ ਆ, ਪੁੱਛਣਾ ਤੇ ਨਾ ਮੈਨੂੰ ਹੈਗਾ ਵਾ ਵੀ ਕਿੱਥੋਂ ਆਈ ਆ, ਤੇ ਕੋਈ ਮੈਂ ਦੱਸਣਾ ਵੀ ਨਹੀਂਗਾ। ਇਹਨਾਂ ਦਾ ਕਿਹੜਾ ਮੈਨੂੰ ਡਰ ਵਾ, ਜਦੋਂ ਮੈਂ ਅੱਡ ਬਾਹਰ ਵਾਂ, ਜਿੱਥੇ ਮਰਜ਼ੀ ਮੈਂ ਜਾਵਾਂ ਆਵਾਂ, ਇਹਨਾਂ ਦਾ ਕੀ ਫਰਜ਼ ਆ ਮੈਨੂੰ ਆਵਾਜ਼ ਮਾਰ ਲੈਣਗੇ।
ਰਾਜ, ਇੱਧਰ ਆਹ ਗੱਲ ਸੁਣ, ਸਵੇਰ ਦੀ ਕਿੱਧਰ ਗਈ ਸੀ? ਅਸੀਂ ਮੂੰਹ ਚੁੱਕ ਕੇ ਵੇਖਣ ਡਏ ਆ।
ਹਾਂਜੀ ਡੈਡੀ ਜੀ, ਦੱਸੋ, ਆਵਾਜ਼ ਮਾਰੀ ਜੇ?
ਆਵਾਜ਼ ਤੇ ਮਾਰੀ ਆ, ਤੇ ਸਵੇਰ ਦੀ ਕਿੱਧਰ ਗਈ ਸੀ, ਸਾਨੂੰ ਦੱਸ ਤੇ ਦੇ।
ਡੈਡੀ ਜੀ, ਦੱਸਣਾ ਤੁਹਾਨੂੰ ਕੋਈ ਜ਼ਰੂਰੀ ਆ? ਮੈਂ ਵੀ 100 ਭੈਣ ਭਰਾ ਵਾਲੀ ਆ, ਕਿਤੇ ਜਾਣਾ ਆਉਣਾ ਵੀ ਪੈਂਦਾ ਵਾ। ਇਹ ਤੇ ਨਹੀਂ ਵੀ ਹਰ ਗੱਲ ਤੁਹਾਨੂੰ ਦੱਸ ਕੇ ਜਾਣੀ ਪੈਣਾ।
ਤੇਰੀ ਖੜੀ ਤੋਂ ਡਰ ਮੁੱਕ ਹੀ ਗਿਆ ਵਾ, ਤੈਨੂੰ ਕੋਈ ਸਾਡਾ ਡਰ ਨਹੀਂ ਰਹਿ ਗਿਆ।
ਡੈਡੀ ਜੀ, ਹਾਂ ਕਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਡੇ ਜੇ? ਮੈਂ ਮੁੰਡੇ ਦੇ ਸਕੂਲ ਗਈ ਸੀ, ਉੱਥੇ ਅੱਜ ਮੀਟਿੰਗ ਸੀ, ਨਾਲੇ ਉਹਦੀ ਫੀਸਾਂ ਜਮ੍ਹਾਂ ਕਰਾਉਣ ਵਾਲੀਆਂ ਸੀ ਤੇ ਨਾਲੇ ਉਹਦੀ ਮੀਟਿੰਗ ਅਟੈਂਡ ਕਰਕੇ ਆਈ ਆ। ਹੋਰ ਮੈਂ ਕਿੱਥੇ ਜਾਣਾ ਸੀ?
ਮੁੰਡੇ ਦਾ ਸਾਨੂੰ ਪਤਾ ਨਹੀਂ ਵੀ ਕਿੱਧਰ ਗਿਆ ਤੇ ਤੂੰ ਸਕੂਲੇ ਫੀਸਾਂ ਅਟੈਂਡ ਕਰਦੀ ਫਿਰਨ ਡਈ ਆ।
ਡੈਡੀ ਜੀ, ਉਹ ਕਥਾੜੇ ਤੇ ਨਹੀਂ ਗਿਆ, ਉਹ ਆਪਣੇ ਨਾਨਕੇ ਗਿਆ ਵਾ, ਆਪਣੇ ਮਾਮੇ ਕੋਲੋਂ। ਆਂਦਾ ਸੀ ਮੰਮੀ ਮੈਂ ਦਿਹਾੜੀ ਕੇ ਜਾਣਾ ਵਾ, ਤੇ ਮੈਂ ਕਿਹਾ ਚਲੇ ਜਾ ਕੋਈ ਨਹੀਂ, ਹੋ ਸਕਦਾ ਉਹਨੇ ਅੱਜ ਭਲਕ ਚ ਆ ਹੀ ਜਾਣਾ, ਉਹਨੇ ਉੱਥੇ ਤੇ ਨਹੀਂ ਰਹਿ ਪੈਣਾ।
ਜਦੋਂ ਗਿਆ ਤੇ ਤੂੰ ਸਾਨੂੰ ਪੁੱਛਿਆ ਵੀ ਮੁੰਡੇ ਨੂੰ ਲੱਗੀ ਘੱਲਣ ਮੈਂ?
ਫੇਰ
ਕਿਉਂ ਡਰ ਮੁੱਕ ਗਿਆ ਤੇਰੀ ਖੜੀ ਚੋਂ?
ਉਹੋ ਹੀ ਗੱਲ ਵੀ ਤੁਹਾਨੂੰ ਹਰ ਗੱਲ ਅਸੀਂ ਦੱਸ ਕੇ ਜਾਇਆ ਕਰੀਏ, ਵੀ ਮੁੰਡਾ ਵੀ ਤੁਹਾਨੂੰ ਦੱਸ ਕੇ ਜਾਇਆ ਕਰੇ ਤੇ ਮੈਂ ਵੀ ਤੁਹਾਨੂੰ ਦੱਸ ਕੇ ਜਾਇਆ ਕਰਾਂ। ਇਹ ਮੈਂ ਤੇ ਨਹੀਂਗਾ ਦੱਸਣਾ, ਜਦੋਂ ਮੈਂ ਅੱਡ ਬਾਹਰ ਵਾਂ ਨਾ, ਮੇਰਾ ਕੋਈ ਫਰਜ਼ ਨਹੀਂ ਤੁਹਾਨੂੰ ਦੱਸ ਕੇ, ਤੇ ਨਾ ਤੁਹਾਡਾ ਫਰਜ਼ ਮੈਨੂੰ ਪੁੱਛਣ ਦਾ ਹੀ ਆ।
ਵੇਖ ਲੈ ਕੀ ਡਈ ਆ।
ਇੰਨਾ ਨੀ ਗਾ ਵੀ ਦਾਦੀ ਠੀਕ ਨਹੀਂ ਤੇ ਮੁੰਡਿਆ ਉਹਨੂੰ ਹੀ ਮਿਲ ਜਾ।
ਹਾਂ, ਕੀ ਪਤਾ ਹੁੰਦਾ, ਘੜੀ ਦਾ ਨਹੀਂ ਬੰਦੇ ਦਾ ਪਤਾ। ਤੇ ਉਹਨੇ ਕਈ ਕੁਛ ਗਾੜੀਆਂ ਸੁਣਾਈ ਜਾਂਦੀ ਆ ਵੀ ਪੁੱਛਣਾ ਜ਼ਰੂਰੀ ਆ, ਇਹ ਗੱਲ ਨਹੀਂ ਹੁੰਦੀ।
ਦਾਦੀ ਕਾਹਦੀ ਨਹੀਂ ਠੀਕ? ਦਾਦੀ ਬੋਲਣ ਨੂੰ ਤੇ ਬੜੀ ਸੋਹਣੀ ਆ, ਉਦਾਂ ਦਾਦੀ ਠੀਕ ਨਹੀਂ? ਦਾਦੀ ਨੂੰ ਕੀ ਹੋਇਆ ਵਾ?
ਤੇ ਮੂੰਹ ਸੀਂਦੇ ਹਾਂ, ਲਿਆ ਹਾਂ ਉੱਥੋਂ ਸੂਈ।
ਮੁੜ ਕੇ ਮੁੜ ਕੇ ਤਾਂ ਬਾਹਾਂ ਖੜੀਆਂ ਕਰ ਕਰਕੇ ਤੇ ਹੇਕਾਂ ਲਾਉਣੀਆਂ ਵਾ।
ਇਹ ਵੀ ਨਾ ਕੋਈ ਹੈ।
ਹੁਣ ਤੈਨੂੰ ਕੋਈ ਨਹੀਂ ਇਹਦਾ ਫਿਕਰ ਫਾਕਾ।
ਇਹਨੂੰ ਆਖੀ ਹੇਕਾਂ ਲਾਏ, ਜੇ ਮੈਂ ਮਰ ਗਈ ਨਾ, ਤੁਸੀਂ ਨੀ ਇਹਨੂੰ ਹੇਕਾਂ ਲਾਉਣ ਦੇਣੀਆਂ। ਤੇ ਜੇ ਤੁਹਾਨੂੰ ਕੁਛ ਹੋ ਗਿਆ ਨਾ, ਤੇ ਵੇਖੀ ਮੈਂ ਇਹਦੀਆਂ ਬਾਹਾਂ ਕਿੱਦਾਂ ਤੋੜ ਦੇਣੀਆਂ ਵਾ।
ਉਹ ਵੇਖਾਂਗੇ ਮੌਕੇ ਆਊਗੀ ਤੇ। ਇਸ ਦਿਨ ਦੀ ਮੈਂ ਨਹੀਂ ਗੱਲਾਂ ਕਿਸੇ ਦੀਆਂ ਜਾਣਦੀ ਤੇ ਨਾ ਮੈਂ ਕਿਸੇ ਡਰਦੀ ਆ ਮਾਸਾ ਜਿੰਨਾ ਵੀ।
ਇਹੋ ਤੇ ਗੱਲ ਵਾ, ਉਹ ਤੇ ਅੱਗੇ ਨਹੀਂ ਸੀ ਡਰਦੀ, ਹੁਣ ਤੇ ਅੱਡ ਪਾਰੀ ਹੋ ਗਈ, ਹੁਣ ਉਹਨੂੰ ਕਿਹਦਾ ਡਰ ਵਾ?
ਵੇਖ ਲੈ, ਇੱਕ ਦੀਆਂ 13 ਗਾੜੀਆਂ ਕਰਨ ਡੈ ਪਈ ਆ, ਤੇ ਜੇ ਮੈਂ ਸਭ ਕੁਝ ਮੁੰਡੇ ਨੂੰ ਦੱਸਤਾ ਨਾ, ਤੇ ਵੇਖੀ ਹੁਣ ਤੇਰੇ ਹੱਡ ਕਿੱਦਾਂ ਤੋੜਨੇ ਆ।
ਤੁਸੀਂ ਬੇਸ਼ੱਕ ਡੈਡੀ ਜੀ ਦੱਸ ਦੋ, ਅੱਜ ਦੱਸਣਾ ਨਾ ਤੇ ਹੁਣੇ ਦੱਸੋ, ਹੁਣੇ ਫੋਨ ਲੈ ਮੈਂ ਹੀ ਲਾ ਦੇਣੀ ਤੁਹਾਨੂੰ, ਲਓ ਗੱਲ ਕਰ ਲਓ। ਤੁਹਾਨੂੰ ਕੀ ਪਤਾ, ਮੁੰਡੇ ਦਾ ਤਾਂ ਫੋਨ ਮੈਨੂੰ ਰੋਜ਼ ਆ ਜਾਂਦਾ, ਤੁਹਾਡੇ ਇਰਾਦੇ 'ਚ ਮੁੰਡੇ ਦਾ ਫੋਨ ਹੀ ਨਹੀਂ ਆਉਂਦਾ।
ਉਦਾਂ ਵੇਖਿਆ ਈ, ਸਾਰੀ ਰਲੀ ਮਿਲੀ ਭੁਗਤ ਚੱਲਣ ਡਈ ਆ ਇਹਨਾਂ ਦੀ। ਮੀਆਂ ਬੀਬੀ ਵਿੱਚੋਂ ਇੱਕ ਹੀ ਆ, ਉਦਾਂ ਸਾਨੂੰ ਵਿਖਾਵੇ ਤੌਰ ਉਹ ਵੀ ਕਰਦਾ ਰਹਿੰਦਾ।
ਇਹੋ ਹੀ ਗੱਲ ਵਾ, ਉਹ ਆਂਦਾ ਜੋ ਕੁਛ ਮੈਂ ਆਪਣਾ ਮਾਂ ਪਿਓ ਹੀ ਆ, ਜੋ ਇਹ ਕਰਦੇ ਉਹੋ ਗੱਲ ਸਹੀ ਆ, ਤੇ ਉਹਦੀ ਤੇ ਮੈਂ ਮੰਨਦਾ ਹੀ ਨਹੀਂ, ਨਾ ਮੈਂ ਸੁਣਦਾ ਹੀ ਆ, ਨਾ ਕਦੀ ਸਾਨੂੰ ਆਂਦਾ ਹੁੰਦਾ ਸੀ ਨਾ, ਮੈਂ ਤਾਂ ਕਦੀ ਉਹਦਾ ਫੋਨ ਵੀ ਨਹੀਂ ਚੁੱਕਿਆ। ਜੋ ਮਰਜ਼ੀ ਕਰੋ, ਮੇਰੀ ਵੱਲੋਂ ਬਾਹਰ ਕੱਢ ਦੋ, ਜੋ ਮਰਜ਼ੀ ਕਰੋ। ਤੇ ਵੇਖਿਆ ਹੁਣ ਉਹ ਕਿਸੇ ਨੂੰ ਪੱਲੇ ਨੀ ਬੰਨਣ ਡਈ।
ਮੰਮੀ ਜੀ, ਤੁਸੀਂ ਤੇ ਬੜਾ ਉਹਨੂੰ ਸਿਖਾ ਸਿਖਾ ਕੇ ਵੀ ਰਾਜ ਦਾ ਫੋਨ ਨਾ ਚੁੱਕੀ ਤੇ ਰਾਜ ਨੂੰ ਫੋਨ ਨਾ ਕਰੀ। ਅਕਸਰ ਦੋ ਜੀ ਆ ਅਸੀਂ, ਦੋਵਾਂ ਜੀਆਂ ਨੇ ਸੌ ਸਾਡੀ ਸਲਾਹ ਵਾ। ਤੇ ਨਾਲੇ ਤੁਸੀਂ ਜਿਹੜੇ ਮੁੰਡੇ ਦੀ ਗੱਲ ਕਰਨ ਡੇ ਜੇ ਨਾ, ਉਹਨੂੰ ਦਿੱਤਾ ਵੀ ਕੀ ਸੀ? ਉਹ ਦੋ ਕੁੱਲੀਆਂ ਦੇ ਕੇ ਉਹਨੂੰ ਲਾਂਭੇ ਕਰਤਾ। ਬੜਾ ਮਾਂ ਆਂਦਾ ਸੋਚਦਾ ਹੋਊਗਾ ਵੀ ਮੇਰੇ ਮਾਂ ਪਿਓ ਨੇ ਬੜਾ ਸੋਚਿਆ, ਮੈਨੂੰ ਤੇ ਬਹੁਤ ਕੁਝ ਦੇਤਾ, ਜ਼ਮੀਨ ਜਾਇਦਾਦ ਤੁਸੀਂ ਰੱਖ ਕੇ ਉਹ ਦੋ ਕੁੱਲੀਆਂ ਦੇ ਕੇ ਤੇ ਸਾਨੂੰ ਲਾਂਭੇ ਕਰਤਾ। ਹੂੰ, ਕਿੱਡਾ ਮੁੰਡੇ ਦਾ ਮਾਣ ਕਰਨ ਡਈ ਆ।
ਜ਼ਮੀਨ ਜਾਇਦਾਦ ਵੱਲ ਹੀ ਇਹਦਾ ਧਿਆਨ ਹੀ ਓ। ਇਹ ਤੇ ਆਂਦੀ ਵੀ ਕਿਹੜਾ ਵੇਲਾ ਮਰਨ, ਗਲੋਂ ਲੱਥਣ, ਤੇ ਇਹ ਵੀ ਦਬਾ ਦਬ ਮੈਂ ਗਰੁੱਪੂ ਕਰਾਂ, ਜ਼ਮੀਨ ਵੀ ਸਾਂਭ ਕੇ ਤੇ ਬਹਿ ਜਾ। ਕੁੱਲੀਆਂ ਸਾਨੂੰ ਤੇ ਇੱਕ ਕਮਰੇ 'ਚ ਕੀਤਾ ਫਾਹੇ ਦਿੱਤਾ ਵਾ, ਨਾ ਸਾਡੇ ਕੋਲ ਗੈਸ, ਨਾ ਸਾਡੇ ਕੋਲ ਕੁਛ। ਅਜੇ ਵੀ ਰੋਂਦੀ ਆ ਵੀ ਮੈਨੂੰ ਦਿੱਤਾ ਕੀ ਆ। ਹੋਰ ਘਰੇ ਲੋਕੀ ਕੀ ਦਿੰਦੇ ਆ ਤੇ ਕੀ ਨਹੀਂ ਦਿੰਦੇ। ਜੀਂਦੀ ਜਾਨੇ ਆ, ਅਸੀਂ ਤੇ ਨੀ ਉਹ ਪੈਲੀ ਦੇਣੀ, ਜੋ ਮਰਜ਼ੀ ਹੋ ਜੇ। ਇਹੋ ਕੁਛ ਕਰਨਾ ਹੀ ਇਹਨੇ ਸਾਡੇ ਨਾਲ।
ਪੈਲੀ ਵਾਲਾ ਤਾਂ ਵਰਕਾ ਹੀ ਕੱਢ ਦੇਣਾ, ਪੈਲੀ ਤੇ ਜੀਂਦਾ ਜੀ ਮੈਂ ਦੇ ਕੇ ਨਾ ਜਾਊਂਗਾ, ਭਾਵੇਂ ਕੁਝ ਵੀ ਹੋਵੇ।
ਤੇ ਰੋਣ ਹੀ ਪੈਲੀ ਨੂੰ ਡਈ, ਕਿਹਨੂੰ ਡਈ?
ਆਹੋ।
ਕਾਹਦੇ ਰੋਣੇ ਆ ਇਹਨੂੰ? ਹੋਰ ਕਾਹਦੇ ਰੋਣੇ ਆ? ਉਹਨੂੰ ਮੇਜਰ ਦੀ ਤਨਖਾਹ ਨਾਲ ਨੀ ਕੁਛ ਬਣ ਡਿਆ। ਹੂੰ, ਤੇ ਇੰਨੀ ਆਉਣ ਡਈ ਆ।
ਮੰਮੀ ਜੀ, ਉਹਨਾਂ ਨਾਲ ਤੁਸੀਂ ਕਾਹਤੋਂ ਇੰਨੇ ਗਰਮ ਹੋਣ ਡਏ ਆ? ਉਹ ਪਰਦੇਸਾਂ ਵਿੱਚ ਬੈਠੇ ਟੈਨਸ਼ਨ ਲੈਣਗੇ। ਜੇ ਤੁਸੀਂ ਕਹਿੰਦੇ ਨਾ ਖਾਤਾ ਨਾ ਖੁਲਾਈਏ ਤੇ ਅਸੀਂ ਨਹੀਂ ਖੁਲਾਉਂਦੇ, ਮੈਂ ਪੈਸੇ ਕੀ ਕਰਨੇ ਆ? ਇਹ ਤੇ ਬਹੁਤੀ ਜਿੱਦ ਕਰਨ ਡੇ ਸੀ ਤੇ ਮੈਂ ਤਾਂ ਕਿਹਾ।
ਪਲਾਲਾ ਹੱਥੀਏ, ਤੇਰੀ ਤੇ ਗੁੱਤ ਨੂੰ ਮੈਂ ਵੱਟ ਚਾੜ੍ਹਦੀ। ਇਹਨਾਂ ਵਾਹਿਆਂ ਜੋਗਾ ਮੇਰਾ ਪੁੱਤ ਹੈ ਨਹੀਂ। ਮੇਰਾ ਪੁੱਤ ਮਾਂ ਦੇ ਤਰਲੇ ਐਨ ਕਿਤੇ ਪੈਰਾਂ ਥੱਲੇ ਹੱਥ ਦਿੰਦਾ ਸੀ, ਤੇ ਜਿੱਦਣ ਦੀ ਤੂੰ ਆ ਗਈ ਆ ਨਾ ਇਸ ਘਰ ਦੇ ਵਿੱਚ, ਤੂੰ ਮੇਰਾ ਮੁੰਡਾ ਪੱਟ ਲਿਆ ਵਾ। ਤੇ ਪਿੱਛੇ ਵੀ ਇਹੋ ਕੰਮ ਤੂੰ ਲੋਕਾਂ ਦੇ ਮੁੰਡੇ ਪੱਟਦੀ ਆਈ ਆ, ਤੇ ਹੁਣ ਮੇਰੇ ਮੁੰਡੇ ਨੂੰ ਤੂੰ ਮਗਰ ਲਾ ਲਿਆ। ਤੇ ਤੁਹਾਡਾ ਮਾਵਾਂ ਧੀਆਂ ਦੇ ਪਤਾ ਨਹੀਂ ਕੀ ਹੱਥ ਦੇ ਵਿੱਚ ਜਾਦੂ ਆ, ਜਿਹੜੇ ਤੁਸੀਂ ਇਹ ਕਮਾਲ ਕਰਨ ਡਈਆਂ ਵਾ। ਤੇ ਪਰ ਇਹ ਕਮਾਲ ਅਜੇ ਤੱਕ ਕਿਸੇ ਨੇ ਕੀਤੇ ਨਹੀਂ ਆ। ਕਿਹੜੀ ਜਨਾਨੀ ਆਉਂਦੀ ਆ ਜਿਹੜੀ ਆਉਂਦੀ ਖਾਤੇ ਖੁਲਾਉਣ ਡੈ ਪਈ ਆ?
ਮੰਮੀ ਜੀ, ਮੇਰਾ ਜੂੜਾ ਛੱਡੋ ਵੀ, ਇਹ ਤੁਸੀਂ ਕਿੱਦਾਂ ਦੀ ਗੱਲ ਕਰਨ ਡੇ ਆ? ਤੁਸੀਂ ਮੇਰਾ ਪਿੱਛੇ ਕੀ ਮਾੜਾ ਚੰਗਾ ਵੇਖਿਆ ਵਾ?
ਮੈਨੂੰ ਸਾਰਾ ਪਤਾ ਤੇਰਾ। ਤੇਰੀ ਭਾਬੀ ਆਉਂਦੀ, ਭਲਾ ਤੇਰੀ ਭਾਬੀ ਦੇ ਖਾਤੇ ਖੁਲਾਏ ਸੀ ਮਾਂ ਤੇਰੀ ਨੇ? ਜਿਹੜੀ ਇਹ ਖਾਤਿਆਂ ਦੀ ਗੱਲ ਇਹ ਤੁਸੀਂ ਦੋਵੇਂ ਕਾਂਡਾ ਵੀ ਤੂੰ ਰਾਤ ਦਿਨ ਚੁੰਨਣਾ ਦਿੰਨੀ ਵੀ ਖਾਤਾ ਖੁਲਾ, ਤੇ ਫੇਰ ਹੀ ਉਹ ਆਂਦਾ ਖਾਤਾ ਖੁਲਾ ਲਾ।
ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਵਾ ਕਿ ਤੁਸੀਂ ਮੇਰੇ ਪਿੱਛੇ ਵੱਲ ਨਾ ਜਾਇਆ ਕਰੋ। ਉਹਨਾਂ ਦੇ ਘਰ ਦਾ ਮਸਲਾ ਵਾ, ਜਿੱਦਾਂ ਮਰਜ਼ੀ ਉਹ ਕਰਨ, ਭਾਬੀ ਜੀ ਖਾਤਾ ਖੁਲਾਉਣ ਨਾ ਖੁਲਾਉਣ, ਤੁਸੀਂ ਆਪਣੇ ਘਰ ਵੱਲ ਵੇਖੋ ਹਾਂ। ਤੇ ਨਾਲੇ ਤੁਸੀਂ ਮੇਰੇ ਤੇ ਏਡੀ ਵੱਡੀ ਤੁਹਮਤ ਤੋਂ ਲਾਉਣ ਤੋਂ ਪਹਿਲਾਂ ਸੋਚ ਤੇ ਲੈਂਦੇ ਵੀ ਮੈਂ ਕੀ ਕਹਿਣ ਡਈ ਆ। ਓਦਾਂ ਤੁਸੀਂ ਮੈਨੂੰ ਦਬਕਦੇ ਆ ਨਾ ਤੇ ਮੈਂ ਝੱਲ ਲੈਨੀ ਸਾਰੀਆਂ ਗੱਲਾਂ, ਪਰ ਆਹ ਜਿਹੜਾ ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡਏ ਆ ਨਾ, ਇਹ ਤੁਸੀਂ ਚੰਗਾ ਨਹੀਂ ਕੀਤਾ।
ਮੈਂ ਇਲਜ਼ਾਮ ਸੱਚਾ ਲਾਇਆ, ਝੂਠਾ ਨਹੀਂ ਆ। ਉਥੇ ਆਂਢ ਗੁਆਂਢ ਸਾਰਿਆਂ ਨੂੰ ਪਤਾ ਵਾ। ਮੈਂ ਤੈਨੂੰ ਸਾਰੀ ਗੱਲ ਦੱਸਦਾ, ਮੈਨੂੰ ਨਾ ਤੱਤੀ ਕਰ।
ਕੀ ਪਤਾ ਮੰਮੀ ਜੀ ਆਂਢ ਗੁਆਂਢ ਨੂੰ, ਮੈਂ ਰੱਬ ਕੋਲ ਡਰ ਕੇ ਕਹਿੰਦੀ ਆ ਵੀ ਮੈਂ ਕੋਈ ਮਾੜਾ ਚੰਗਾ ਕੰਮ ਨਹੀਂ ਕੀਤਾ। ਤੇ ਤੁਸੀਂ ਆ ਨਾ ਸੱਸਾਂ ਮਾਵਾਂ ਵਾਲਾ ਕੰਮ ਨਹੀਂ ਕਰਨ ਡਏ ਵੀ। ਮਾਂ ਜਿਹੜੀ ਆ ਨਾ, ਉਹ ਆਪਣੇ ਧੀ ਪੁੱਤ ਦੀ ਗੱਲ ਢੱਕਦੀ ਆ, ਨੰਗਿਆਂ ਨਹੀਂ ਕਰਦੀ। ਤੇ ਤੁਸੀਂ ਸੱਸਾਂ ਵਾਲਾ ਕੰਮ ਕਰਤਾ ਵਾ, ਝੂਠੀ ਮੇਰੇ ਤੇ ਖੇਹ ਉਡਾਉਣ ਡਏ ਮੇਰੀ।
ਮੈਂ ਤੈਨੂੰ ਦੱਸਾਂ, ਜੇ ਮੈਂ ਅਗਲੀ ਕੱਢਣ ਜਾਣਦੀ ਆ ਨਾ, ਤੇ ਮੈਂ ਤੈਨੂੰ ਵੀ ਕੱਢਣ ਜਾਣਦੀ ਆ। ਮੈਂ ਮੁੰਡਾ ਦੁਬਾਰਾ ਵਿਆਹ ਲੂੰਗੀ, ਮੇਰਾ ਮੁੰਡਾ ਵਿਆਹਿਆ ਜਾਣਾ। ਮੇਰਾ ਮੁੰਡਾ ਨਿਕੰਮਾ ਨਹੀਂ ਆ, ਕਮਾਈ ਕਰਦਾ ਵਾ, ਹੱਥਾਂ ਦਾ ਸਚਾਰਾ ਵਾ, ਤੈਨੂੰ ਮੈਂ ਦੱਸਦਾ।
ਮੈਂ ਕਦੋਂ ਕਹਿੰਨੀ ਆ ਵੀ ਕਮਾਈ ਨਹੀਂ ਕਰਦੇ? ਚਲੋ ਬੜਾ ਵਧੀਆ ਟਾਈਮ ਪਾਸ ਹੋਣ ਡਿਆ ਵਾ। ਜੇ ਕਮਾਈ ਕਰਦੇ ਤੇ ਆਪਣਾ ਘਰ ਬਾਰ ਬਣਾਇਆ ਵਾ। ਪਰ ਮੈਨੂੰ ਨਾ ਤੁਹਾਡੀ ਆਹ ਗੱਲ ਵੱਢ ਵੱਢ ਖਾਣ ਡਈ ਆ। ਤੁਹਾਨੂੰ ਏਡਾ ਵੱਡਾ ਮੇਰੇ ਤੇ ਇਲਜ਼ਾਮ ਨਹੀਂ ਲਾਉਣਾ ਚਾਹੀਦਾ।
ਇਲਜ਼ਾਮ? ਤੇਰੀ ਤੇ ਗਿੱਠ ਲੰਮੀ ਜ਼ਬਾਨ ਵਾ, ਇਲਜ਼ਾਮ ਦਾ ਕੀ ਨਾਮ ਆ? ਚੱਲ ਤੈਨੂੰ ਘਰੋਂ ਬਾਹਰ ਕੱਢਾਂ, ਤੂੰ ਓਦਾਂ ਨਹੀਂ ਰੋਕ ਹੋਣਾ। ਚੱਲ ਇੱਧਰ।
ਮੰਮੀ ਜੀ, ਮੈਂ ਨਹੀਂ ਜਾਣਾ।
ਜਾਣਾ ਕਿਉਂ ਨਹੀਂ? ਤੈਨੂੰ ਕੱਢਣਾ ਹੀ ਕੱਢਣਾ ਮੈਂ ਹੁਣ।
ਮੇਰਾ ਵੀ ਇਹ ਘਰ ਵਾ, ਚਾਹੇ ਤੇ ਦੱਸੋ ਮੈਂ ਤੁਹਾਨੂੰ ਕਦੀ ਮਾੜੀ ਚੰਗੀ ਕਹੀ ਆ? ਤੇ ਮੈਂ ਤੁਹਾਡੇ ਪੈਰੀਂ ਪੈਂਦੀ, ਪਰ ਮੈਂ ਉੱਥੇ
ਤੂੰ ਮੇਰੇ ਪੈਰੀਂ ਨਾ ਪੈ, ਤੂੰ ਮੈਨੂੰ ਗੁੱਸਾ ਨਾ ਚੜ੍ਹਾ, ਚੰਗਾ?
ਨਹੀਂ ਮੰਮੀ ਜੀ, ਮੇਰੀ ਮੰਮੀ ਤੇ ਅੱਗੇ ਠੀਕ ਨਹੀਂ ਰਹਿੰਦੀ।
ਕੋਈ ਨਹੀਂ, ਨਹੀਂ ਠੀਕ ਆ, ਆਪੇ ਠੀਕ ਹੋ ਜੂ ਤੇਰੀਆਂ ਗੱਲਾਂ ਸੁਣ ਕੇ। ਚੱਲ।
ਵੇਖਾਂ, ਉਦਾਂ ਆਂਦੀ ਮਾਤਾ ਮੈਂ ਬਿਮਾਰ ਵਾਂ, ਤੇ ਬੋਲਣ ਲੱਗੀ ਨੇ ਜ਼ਬਾਨ ਕਿਤੇ ਮੂੰਹ 'ਚ ਨਹੀਂ ਪਾਈ। ਇੱਕ ਇਹ ਨਹੀਂ ਬੋਲਣੋਂ ਹਟੀ, ਇੱਕ ਮੇਰੀ ਸਹੇਲੀ ਨੇ ਟੈਨਸ਼ਨ ਪਾਤੀ ਆ ਵੀ ਹਾਏ ਹਾਏ ਘਰ ਦੇ ਕਾਗਜ਼ ਚਾਹੀਦੇ ਆ। ਚੱਲ ਕੋਈ ਨਹੀਂ, ਮਿੱਠੀ ਪਿਆਰੀ ਹੋ ਕੇ ਨਾ ਇਹਨਾਂ ਕੋਲ ਲੈਨੀ ਆ। ਸਿਆਣੇ ਕਹਿੰਦੇ ਹੁੰਦੇ ਸਿੱਧੀ ਉਂਗਲ ਨਾਲ ਘਿਓ ਨਿਕਲੂ ਤੇ ਟੇਢੀ ਨਾਲ ਕੱਢ ਲੂੰਗੀ।
ਵੇਖਿਆ, ਪੁੱਛ ਕਾਹਦਾ ਲਿਆ ਵਾ, ਕਿੱਦਾਂ ਖੜੱਪੇ ਸੱਪ ਵਾਂਗੂ ਫੂਕਾਂ ਮਾਰ ਮਾਰ ਪੈਂਦੀ ਕਿ ਨਹੀਂ ਗਾਂਹ ਨੂੰ ਆਣ ਆਣ ਕੇ। ਉਹੋ ਗੱਲ, ਅਸੀਂ ਤੇ ਮੁੰਡੇ ਦੇ ਮੂੰਹ ਨੂੰ ਚੁੱਪ ਕੀਤੇ ਆ, ਨਹੀਂ ਤੇ ਇਹੋ ਜਿਹੀ ਨੂੰ ਮੈਂ ਕੀ ਜਾਣਾ, ਮੈਂ ਤਾਂ ਜੁੱਤੀ ਨਾਲ ਵੀ ਨਹੀਂ ਜਾਣਦੀ ਇਹਨੂੰ।
ਉਹ ਮੁੰਡਾ ਵੀ ਹੁਣ ਉਹਦੇ ਮਗਰ ਲੱਗ ਗਿਆ, ਉਹਦੀ ਬੋਲੀ ਬੋਲਦਾ ਵਾ। ਸਾਨੂੰ ਕਦੀ ਉਹਨੇ ਚੱਜ ਨਾਲ ਫੋਨ ਕੀਤਾ ਹੋਣਾ?
ਉਹਨੂੰ ਕੀ ਲੋੜ ਆ ਫੋਨ ਕਰਨ ਦੀ? ਅਸੀਂ ਉਹਦੇ ਕੀ ਲੱਗਦੇ ਆ? ਉਹ ਗੱਲ ਵੀ ਉਹ ਵੀ ਚਾਹੁੰਦਾ ਸੀ ਵਿੱਚੋਂ ਵੀ ਅੱਡ ਕਰ ਦੇਣ ਤੇ ਆਪਾਂ ਜੋ ਮਰਜ਼ੀ ਗੱਲਾਂ 2-2 ਘੰਟੇ 3-3 ਕਰਦੇ ਰਹੀਏ। ਇੱਕ ਵਾਰੀ ਵੀ ਉਹਨੇ ਆਖਿਆ ਵਾ ਵੀ ਫੋਨ ਕਰਕੇ ਤੇ ਉਹਦੀ ਨਾਲ ਗੱਲ ਕਰਾ, ਮਾਤਾ ਠੀਕ ਨੀ ਗੀ, ਮਾਤਾ ਨਾਲ ਮੇਰੀ ਗੱਲ ਕਰਾ ਦੇ? ਉਹਨੂੰ ਕੀ ਲੋੜ ਵਾ? ਉਹ ਵੀ ਆਂਦਾ ਵੀ ਕਿਹੜਾ ਵੇਲਾ ਗਲੋਂ ਲੱਥੇ।
ਅਸੀਂ ਵੀ ਜਾਣ ਬੁੱਝ ਕੇ ਉਹਨੂੰ ਛੇੜ ਲੈਂਦੇ ਆਂ, ਨਾ ਹੀ ਕਵਾਇਆ ਕਰੀਏ ਤੇ ਆਪਣੀ ਬੇਇੱਜ਼ਤੀ ਤੇ ਨਾ ਕਰਾਇਆ ਕਰੀਏ। ਹੁਣ ਕਿੰਨੀਆਂ ਗੱਲਾਂ ਕਰਕੇ ਗਈ ਆ। ਕੋਈ ਛੱਡਿਆ ਸਾਨੂੰ ਵੀ ਖਲੋਣ ਜੋਗੇ ਨਾ।
ਅਸੀਂ ਵੀ ਜਿੱਦਾਂ ਉਹ ਗੱਲ ਵੀ ਸਾਨੂੰ ਵੀ ਸਵਾਦ ਨਹੀਂ ਆਉਂਦਾ ਵੀ ਬੇਇੱਜ਼ਤੀ ਕਰਾਉਣ ਦਾ ਹੀ ਅਸੀਂ ਲਾਇਸੈਂਸ ਲੈ ਲਿਆ ਇਹਦੇ ਕੋਲ ਵੀ ਜਦੋਂ ਇਹਨੂੰ ਬੁਲਾਓ ਤੇ ਉਦੋਂ ਬੇਇੱਜ਼ਤੀ ਕਰਾਓ। ਹੁਣ ਇਹਨੂੰ ਗਾੜੀ ਕਵਾਉਣਾ ਹੀ ਨਹੀਂਗਾ, ਰਹਿਣ ਦੇ, ਦਫਾ ਹੋਈ, ਜਿੱਥੇ ਮਰਜ਼ੀ ਜਾਵੇ ਤੇ ਨਾ ਜਾਵੇ। ਜਦੋਂ ਕੋਈ ਗੱਲ ਹੋਈ ਨਾ, ਚਾਹੇ ਕੋਈ ਇਹਦੇ ਨਾਲ ਵੀ ਢਿੱਲ ਮੱਠ ਹੋਈ, ਫੇਰ ਸਾਨੂੰ ਮਾਰੇ ਆਵਾਜ਼ ਉਸੇ ਵੇਲੇ, ਫਿਰ ਤੈਨੂੰ ਮੈਂ ਜਾਣ ਦਊਂਗੀ ਜਰਾ।
ਉਹ ਮੈਂ ਅੱਗੇ ਕਿਹੜਾ ਭੱਜ ਭੱਜ ਜਾਣਾ, ਮੈਂ ਤੇ ਅੱਗੇ ਉਹਨੂੰ ਕਵਾਉਂਦਾ ਹੀ ਨਹੀਂ। ਆਹ ਤੇ ਹੁਣ ਸਵੇਰ ਦੀ ਗਈ ਸੀ ਤੇ ਮੈਂ ਕਿਹਾ ਚੱਲ ਪੁੱਛ ਹੀ ਲੈਣਾ, ਬਿਜਲੀ ਵਾਂਗੂ ਪੈ ਗਈ।
ਬਿਜਲੀ ਵਾਂਗੂ ਪੈ ਗਈ ਆ। ਚੱਲ ਤਾਂ ਵੀ ਤਾਂ ਉਹ ਗੱਲ ਸੌਖੀ ਨੀਂਦ ਆ ਜੂਗੀ ਨਾ, ਉਹ ਤਾਂ ਨੀਂਦ ਨਹੀਂ ਸੀ ਆਉਣੀ ਵੀ ਕਿੱਥੋਂ ਆਈ, ਮੈਂ ਚੈਨਾ ਪੁੱਛ ਲਾਂ। ਖਰੇ ਕਿਹੜੇ ਤੇਰੇ ਲਈ ਕੇਲੇ ਲਿਆਈ ਸੀ ਜਿਹੜੇ ਤੂੰ ਖਾਣੇ ਸੀਗੇ, ਤੇ ਉਹ ਨਾਲ ਮੈਨੂੰ ਵੀ ਖਵਾਲਤੇ ਸਗੋਂ।
ਉਹ ਬਹੁਤਾ ਖਪ ਨਾ, ਕਿਤੇ ਫੇਰ ਪੈ ਜਾਏਂਗੀ। ਅੱਗੇ ਤੇ ਕੁੜੀ ਇੱਥੇ ਸੀ ਤੇ ਤੈਨੂੰ ਸੰਭਾਲ ਲੈਂਦੀ ਸੀ, ਮੇਰੇ ਕੋਲ ਤਾਂ ਹੁਣ ਸੰਭਾਲੀ ਵੀ ਨਹੀਂ ਜਾਣੀ। ਤੇ ਉੱਥੇ ਜਾ ਕੇ ਤੇ ਲੰਮੀ ਪੈ ਜਾ।
ਕੁੜੀ ਇੱਥੇ ਸੀ ਨਾ, ਉਹ ਤੇ ਮੈਨੂੰ ਮੰਜੀਓਂ ਭੁੰਜੇ ਪੈਰ ਨਹੀਂ ਸੀ ਪਾਉਣ ਦਿੰਦੀ। ਉਹ ਤੇ ਵਿਚਾਰੀ ਬਥੇਰੀ ਸੇਵਾ ਕਰਦੀ ਸੀ ਜਿੰਨੇ ਜੋਗੀ ਹੈਗੀ। ਉਹ ਗੱਲ ਵੀ ਉਹਦੀ ਸੱਸ ਵੀ ਪਹਿਰਾ ਪਾ ਕੇ ਬੈਠੀ ਰਹੀ ਵੀ ਮੈਂ ਲੈ ਕੇ ਹੀ ਜਾਣਾ। ਤੇ ਚੱਲ ਕੀ ਸੀਗਾ ਜੇ ਦਿਹਾੜੀ ਹੋਰ ਰਹਿਣ ਦਿੰਦੀ। ਅਸੀਂ ਵੀ ਆਖਿਆ ਵੀ ਚੱਲ ਧੀਏ ਹੁਣ ਆਈ ਆ, ਮਹਾਰਾਜ ਤੈਨੂੰ ਆਪਣੇ ਘਰ ਹੀ ਸੁੱਖ ਦਵੇ। ਤੇ ਚੱਲ ਤੇ ਵੇਖ ਲਾ ਹਾਂ, ਹੁਣ ਖਿਚੜੀ ਬਣਾਈ ਓ ਤੇ ਮਾੜੀ ਮੋਟੀ ਮੈਂ ਉਹ ਹੁਣ ਖਾ ਕੇ ਤੇ ਦਵਾਈ ਖਾ ਲਾਂ। ਤੇ ਤੁਸੀਂ ਫਿਰ ਏਦਾਂ ਕਰੋ, ਤੁਸੀਂ ਆਪਣਾ ਹਵੇਲੀ ਦਾ ਵੇਖ ਆਓ ਤੇ ਤੁਸੀਂ ਵੀ ਨਹਾ ਧੋ ਕੇ ਤੇ ਖਾ ਲਓ। ਹੁਣ ਖਿਚੜੀ ਬੁਰਕੀ ਖਾ ਲਓ ਤੁਸੀਂ ਵੀ, ਕੀ ਕਰਨਾ ਫਿਰ ਹੁਣ।
ਹੁਣ ਖਿਚੜੀ ਦੀ ਸੁਣ ਲਾ, ਤੈਨੂੰ ਤੇ ਮੈਂ ਦੱਸਿਆ ਨਹੀਂ ਸੀ।
ਆਹ ਕੀ ਦੱਸਣਾ ਸੀ ਮੈਨੂੰ?
ਮੈਂ ਪਤੀਲੀ ਲੈ ਕੇ ਤੇ ਚਲੇ ਗਿਆ ਉਹਦੇ ਵੱਲ। ਉਹ ਬੱਤੀ ਬੱਤੀ ਗੱਲਾਂ ਕੀਤੀਆਂ ਤੇ ਮੈਂ ਢਿੱਡ 'ਚ ਪਾ ਲਈਆਂ। ਆਂਹਦੀ ਵੀ ਏਦਾਂ ਹੀ ਮੈਂ ਪਤੀਲੀ ਲੈ ਕੇ ਤੇ ਵਾਪਸ ਚੱਲ ਜਾ, ਤੈਨੂੰ ਘਿਓ ਪਾ ਕੇ ਨਾ ਬਣਾ ਕੇ ਦੇਵਾਂ ਖਿਚੜੀ। ਏਦਾਂ ਦੀਆਂ ਤੇ ਮੈਨੂੰ ਇਹਨੇ ਸੁਣਾਈਆਂ ਵਾ।
ਰਾਜ ਨੇ?
ਆਹੋ।
ਤੇ ਜਦੋਂ ਉਦੋਂ ਹੀ ਤੁਸੀਂ ਨਾ ਹਾਂ ਜਾਂਦੇ ਉਹਦੇ ਵੱਲ, ਪਤਾ ਤੇ ਹੈਗਾ ਸੀਗਾ ਵੀ ਜਿੱਦਾਂ ਦੀ ਉਹ ਹੈਗੀ ਆ, ਵੀ ਉਹਨੇ ਖਿਚੜੀ ਬਣਾ ਕੇ ਦੇਣੀ ਸੀਗੀ। ਤੁਸੀਂ ਉਦੋਂ ਹੀ ਮੇਰੇ ਵੱਲ ਤੇ ਚੱਲ ਮੈਂ ਹੌਲੀ ਹੌਲੀ ਅੱਗ ਬਾਲ ਦਿੰਦੀ ਤੇ ਆਪੇ ਮੈਂ ਬਣਾ ਲੈਂਦੀ, ਫੇਰ ਕਰਨਾ ਵੀ ਕੀ ਸੀਗਾ।
ਤੂੰ ਤੇ ਪਈ ਸੀ ਤੇ ਮੈਂ ਹੁਣ ਕਿਹਨੂੰ ਹੋਰ ਕਿਹਨੂੰ ਆਂਹਦਾ, ਜੇ ਇਹਨੂੰ ਨਾ ਆਖਦਾ ਤੇ।
ਫੇਰ ਖਾ ਲਈ? ਬਣਾਤੀ ਉਹਨੇ? ਫੇਰ ਵਧੀਆ ਕੀਤਾ ਨਾ, ਆਂਦੀ ਆ ਕੇ ਉਹ ਪਾ ਕੇ ਦਵਾਂ।
ਉਹ ਤੇ ਜੇ
ਉਹ ਗੱਲ ਵੀ ਮੁੜ ਮੁੜ ਕੇ, ਮੁੜ ਮੁੜ ਕੇ, ਜੇ ਤੇ ਉਦਣ ਦੀ ਆਹ ਗੱਲ ਆਖੀ ਤੇ ਅੱਜ ਕਾਹਨੂੰ ਭੁੰਡੀਆਂ ਦੀ ਖਿੱਖਰ ਨੂੰ ਛੇੜਿਆ, ਅੱਜ ਫੇਰ ਆਵਾਜ਼ਾਂ ਮਾਰਨ ਡੈ ਪਏ, ਕਿੱਥੋਂ ਆਈ ਆ?
ਉਹ ਫੇਰ ਵੀ ਆਪਣੀਆਂ ਆਂਦਰਾਂ ਹੁੰਦੀਆਂ, ਆਖੀਦਾ ਵੀ ਚੱਲ ਪੁੱਛ ਹੀ ਲੈਨੇ, ਪੁੱਛਿਆ ਹੀ ਆ ਉਹਨੂੰ, ਉਹਨੂੰ ਕਿਹੜੀ ਮੈਂ ਡਾਂਗ ਮਾਰਤੀ ਆ।
ਉਹ ਤੇ ਆਂਦਰਾਂ ਵਾ, ਤੇ ਅਸੀਂ ਉਹਨਾਂ ਦੇ ਕੁਛ ਨਹੀਂ ਲੱਗਦੇ? ਅਸੀਂ ਕੀ ਗੱਲ, ਅਸੀਂ ਸ਼ਦਾਈ ਤੁਰੇ ਫਿਰਨ ਡਏ ਆ ਵੀ ਅਸੀਂ ਉਹਨਾਂ ਦਾ ਉਜਾੜਨ ਡਏ ਆ? ਅਸੀਂ ਕੁਛ ਉਹਨਾਂ ਦਾ ਬਣਾਉਣ ਨਹੀਂ ਡਏ।
ਚੱਲ ਪੁੱਛਦੀ ਆ ਨਾ ਇੱਕ ਵਾਰੀ ਵੀ ਡੈਡੀ ਜੀ, ਮੈਨੂੰ ਨਾ ਕਾਗਜ਼ ਦਿਓ। ਜੇ ਤੇ ਦੇ ਦੇਣਗੇ ਤੇ ਸਾਰਿਆਂ ਤੋਂ ਵਧੀਆ ਵਾ, ਜੇ ਨਾ ਦੇਣਗੇ ਨਾ ਤੇ ਮੈਂ ਵੀ ਅੱਗੇ ਰਾਜ ਵਾਂ, ਕੋਈ ਨਹੀਂ, ਇਹਨਾਂ ਨੂੰ ਪਤਾ ਕਿੱਦਾਂ ਲੱਗੂਗਾ। ਤੇ ਜਿੱਦਾਂ ਨਾ ਮਾਤਾ ਬਿਮਾਰ ਪਈ ਆ ਤੇ ਡੈਡੀ ਨੂੰ ਮੈਂ ਚਾਹ ਪਾਣੀ ਪੁੱਛਣ ਲੱਗ ਪਈ ਤੇ ਰੋਟੀ ਪਾਣੀ ਪੁੱਛਣ ਲੱਗ ਪਈ ਨਾ, ਸਿਆਣੇ ਕਹਿੰਦੇ ਹੁੰਦੇ ਆ, ਫੇਰ ਵੀ ਸਾਡਾ ਪਿਓ ਵਾ, ਤੇ ਉਹਨੂੰ ਵੀ ਹੋਊਗਾ ਵੀ ਸਾਡੀ ਧੀ ਆ। ਤੇ ਅਕਸਰ ਜਿਹੜੀਆਂ ਨਹੁੰਆਂ ਹੁੰਦੀਆਂ ਵਾ, ਉਹ ਧੀਆਂ ਕਰਕੇ ਵਿਆਹ ਕੇ ਲਿਆਂਦੀਆਂ ਹੁੰਦੀਆਂ ਵਾ। ਤੇ ਜਦੋਂ ਮੈਂ ਲੱਗ ਪਈ ਉਹਨਾਂ ਨਾਲ ਮਿੱਠੀ ਪਿਆਰੀ ਹੋ ਕੇ, ਤੇ ਆਪੇ ਡੈਡੀ ਨੇ ਆਖਣਾ ਵਾ ਵੀ ਚੱਲ ਕੋਈ ਨਹੀਂ ਪੁੱਤ, ਤੈਨੂੰ ਕਾਗਜ਼ਾਂ ਦੀ ਲੋੜ ਵਾ ਨਾ ਤੇ ਕਾਗਜ਼ ਲੈ ਲਾ, ਤੇ ਫਿਰ ਮੈਂ ਫੜ ਲੂੰਗੀ ਕਾਗਜ਼ ਉਹਦੇ ਕੋਲ। ਆਹ ਜਿਹੜੀ ਮਾਤਾ ਈ ਓ, ਹੁਣ ਵੇਖ ਕਿੱਦਾਂ ਬਿਮਾਰ ਹੋਈ ਆ ਤੇ ਸੁੱਕ ਕੇ ਤੀਲਾ ਹੋਈ ਆ। ਫਿਕਰ ਤੇ ਮੈਨੂੰ ਵੀ ਆ ਵੀ ਕਿੱਦਾਂ ਦੀ ਹੋ ਗਈ ਆ, ਪਰ ਨਹੀਂ, ਜ਼ਬਾਨ ਇਹਦੀ ਵੀ ਨਹੀਂ ਨਾ ਚੰਗੀ, ਬੋਲਣੋਂ ਤੇ ਹਟੀ ਨਹੀਂ ਨਾ ਮੇਰੇ ਨੂੰ। ਜੇ ਚੰਗੀ ਹੁੰਦੀ ਤਾਂ ਅੱਜ ਜਿੱਦਾਂ ਬਿਮਾਰ ਸੀ ਤੇ ਮੈਂ ਵੀ ਭੱਜ ਭੱਜ ਕੇ ਉਹਨੂੰ ਪੁੱਛਦੀ ਵੀ ਮੰਮੀ, ਤੁਸੀਂ ਕੀ ਖਾਣਾ ਵਾ, ਕੀ ਪੀਣਾ ਵਾ। ਦਿਲ ਤੇ ਮੇਰਾ ਇਹਨਾਂ ਸਾੜਤਾ ਸੀ ਗੱਲਾਂ ਕਰ ਕਰਕੇ। ਅੱਡ ਤੇ ਇਹਨਾਂ ਮੈਨੂੰ ਕਰਤਾ ਸੀ ਵੀ ਬਰਖ ਨੂੰ ਵੀ ਇਹਦੇ ਕੋਲ ਕੁਛ ਬਣਨਾ ਨਹੀਂਗਾ। ਮਾਤਾ, ਤੈਨੂੰ ਮੈਂ ਸਭ ਕੁਛ ਬਣਾ ਕੇ ਦੱਸੂਗੀ। ਜਦੋਂ ਮੈਂ ਸ਼ਹਿਰ 'ਚ ਕੋਠੀ ਲਊਂਗੀ ਨਾ, ਤੈਨੂੰ ਆਪੇ ਪਤਾ ਲੱਗ ਜਾਣਾ ਵੀ ਸਹੀ ਗੱਲ ਵਾ, ਰਾਜ ਏਡੀ ਕੁਚੱਜੀ ਨੀ ਗੀ, ਰਾਜ ਤੈਨੂੰ ਕੁਝ ਬਣਾ ਕੇ ਦੱਸੂਗੀ।
ਮੰਮੀ ਜੀ, ਮੈਨੂੰ ਨਾ ਕਰੋ ਖੱਟੋ, ਮੈਂ ਤੁਹਾਡੇ ਪੈਰੀਂ ਹੱਥ ਲਾਉਂਦੀ ਆ। ਮੇਰਾ ਮਾਂ ਪਿਓ ਪਹਿਲਾਂ ਹੀ ਬੜੇ ਦੁਖੀ ਆ, ਜੇ ਮੈਂ ਚਲ ਗਈ ਨਾ, ਉਹਨਾਂ ਨੇ ਹੋਰ ਦੁਖੀ ਹੋ ਜਾਣਾ, ਉਹਨਾਂ ਨੇ ਮਰ ਕੇ ਭਾਰਾ ਲਾਹਿਆ ਮੇਰਾ।
ਤੂੰ ਨਾ ਦੁਖੀ ਦਾਖੀ ਦਾ ਨਾ ਮੈਨੂੰ ਕਰ, ਤੂੰ ਚੱਲ, ਕੋਈ ਨਹੀਂ, ਉਹਨਾਂ ਐਨ ਸੁਖੀ ਹੋ ਜਾਣਾ, ਠੀਕ ਠਾਕ ਹੋ ਜਾਣਾ ਉਹਨਾਂ, ਚੱਲ।
ਦਾਦੀ ਜੀ, ਕੀ ਗੱਲ ਵਾ? ਐਵੇਂ ਮੰਮੀ ਨੂੰ ਧੱਕੇ ਮਾਰੀ ਜਾਂਦੇ ਜੇ।
ਅੰਦਰ ਆ, ਤੈਨੂੰ ਗੱਲ ਦੱਸਾਂ।
ਚਲੋ ਮੰਮੀ, ਚੱਲੀਏ ਅੰਦਰ।
ਨਹੀਂ ਪੁੱਤ, ਤੂੰ ਨਾ ਮੇਰੇ ਕਰਕੇ ਆਪਣੀ ਦਾਦੀ ਨਾਲ ਲੜ ਵੀ। ਮੇਰੀ ਤੇ ਜਿੱਦਾਂ ਹੁਣ ਕੱਟੀ ਜਾਣੀ, ਓਦਾਂ ਹੀ ਕੱਟੀ ਜਾਣੀ ਆ।
ਨਹੀਂ ਨਹੀਂ, ਕੋਈ ਨਹੀਂ, ਚਲੋ। ਐਵੇਂ ਜਦੋਂ ਕੋਈ ਗੱਲ ਹੁੰਦੀ, ਉਦੋਂ ਨਾਨੂ ਨੂੰ ਤੇ ਨਾਨੀ ਨੂੰ ਲੈ ਆਉਂਦੇ ਆ ਵਿੱਚ, ਨਾ ਕੋਈ ਉਹਨਾਂ ਦੀ ਗੱਲ ਨਾ ਹੋਰ।
ਉਹ ਚੱਲ ਛੱਡ ਖਹਿੜਾ, ਇਹ ਜੱਗ ਹੁੰਦੀ ਆਈ ਆ। ਉਹ ਨਿਆਣੇ ਜਦੋਂ ਜਵਾਨ ਹੋ ਜਾਂਦੇ ਆ ਨਾ, ਉਹ ਸਾਰੇ ਹੀ ਆਪਣੇ ਮਾਪਿਆਂ ਨੂੰ ਏਦਾਂ ਹੀ ਆਂਹਦੇ ਆ। ਅਸੀਂ ਵੀ ਆਂਹਦੇ ਹੁੰਦੇ ਸੀ ਵੀ ਸਾਡੇ ਮਾਪੇ ਕੀ ਬਣਾ ਕੇ ਗਏ, ਸਭ ਕੁਝ ਬਣਾ ਕੇ ਗਏ ਸੀ। ਤੇ ਜਿੱਦਾਂ ਇਹ ਸਾਨੂੰ ਆਖਣ ਡਏ ਆ ਨਾ, ਏਦਾਂ ਹੀ ਇਹਨਾਂ ਦੇ ਨਿਆਣਿਆਂ ਨੇ ਵੀ ਇਹਨਾਂ ਨੂੰ ਆਖਣਾ ਵੀ ਸਾਡੇ ਵਾਸਤੇ ਕੀ ਬਣਾ ਕੇ ਗਏ ਆ। ਤੇ ਤੂੰ ਹੁਣ ਏਦਾਂ ਕਰ ਵੀ ਹੋਰ ਨਾ ਟੈਨਸ਼ਨ ਲੈ ਕੇ ਤੇ ਫੇਰ ਦੋਹਰੇ ਪੈ ਜੀਂ। ਸਾਡੇ ਭਰਾ ਇਹਨਾਂ ਗੱਲਾਂ ਨੂੰ।
ਨਹੀਂ ਚਲੋ, ਉਹ ਤੇ ਮੈਂ ਗੱਲਾਂ ਛੱਡੀਆਂ ਹੀ ਆ, ਗੱਲਾਂ ਦੀ ਕਿਹੜੀ ਗੱਲ ਵਾ। ਉਹ ਤਾਂ ਵੇਖ ਲਓ ਵੀ ਸਾਰਾ ਆਂਢ ਗੁਆਂਢ ਮੇਰਾ ਪਤਾ ਲੈ ਗਿਆ ਵਾ। ਤੇ ਇਹਨੇ ਕਿਤੇ ਇਹਦਾ ਮੂੰਹ ਸੜ ਜੇ, ਇਹ ਵਿਹੜੇ 'ਚ ਫਿਰਦੀ ਆ, ਇਹਨੇ ਇੱਕ ਵਾਰੀ ਨਹੀਂ ਮੈਨੂੰ ਮੂੰਹ ਨਾਲ ਪੁੱਛਿਆ ਵੀ ਮੰਮੀ ਤੁਸੀਂ ਠੀਕ ਹੀ ਹੋ, ਚਾਹੇ ਕਿੱਦਾਂ ਕੁਛ ਖਾਣਾ ਵਾ, ਭਾਵੇਂ ਮੈਂ ਨਾ ਹੀ ਖਾਂਦੀ, ਮੈਂ ਤੇ ਇਹਦੇ ਹੱਥੋਂ ਅੱਗੇ ਹੀ ਨਹੀਂ ਖਾਣਾ। ਕੀ ਪਤਾ ਅੱਗੇ ਵੀ ਇਹਨੇ ਹੀ ਨਹੀਂ ਮੈਨੂੰ ਬਿਮਾਰ ਕੀਤਾ, ਕੁਛ ਚੀਜ਼ ਨਹੀਂ ਦੇਤੀ, ਤਾਂ ਹੀ ਮੈਨੂੰ ਬੁਖਾਰ ਚੜ੍ਹਨ ਡਿਆ ਪਿਆ ਵਾ।
ਉਹ ਜਾਣ ਦੇ ਚੀਜ਼ਾਂ ਦੀਆਂ, ਤੈਨੂੰ ਵਹਿਮ ਨੇ ਖਾ ਲੈਣਾ ਵਾ।
ਜਦੋਂ ਹੋਵੇ ਨਾ ਏਦਾਂ ਬੰਦੇ ਨੂੰ ਟੈਨਸ਼ਨ ਤੇ ਫੇਰ ਵਹਿਮ ਤੇ ਪੈ ਹੀ ਜਾਂਦਾ ਵਾ। ਫੇਰ ਹੁੰਦਾ ਵਾ ਵੀ ਖਰਿਆ ਇਹਨੇ ਕੀ ਮੈਨੂੰ ਕੁਛ ਦੇਤਾ ਵਾ।
ਓਦਾਂ ਹੀ ਅੱਜ ਕੱਲ੍ਹ ਨਿਆਣੇ ਨੇ ਨਾ ਲਹੂ ਸਫੈਦ ਹੋਏ ਹੁੰਦੇ, ਘੱਟ ਹੀ ਪੁੱਛਦੇ ਆ ਹੁਣ। ਛੱਡ ਤੂੰ।
ਤੇ ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਬੜੇ ਦਿਨ ਹੱਥ ਲੂਹ ਲਏ ਆ, ਹੁਣ ਨਹੀਂ ਤੁਸੀਂ ਕੁਛ ਵੀ ਕਰਨਾ। ਤੇ ਮੈਂ ਹੁਣ ਕਾਇਮ ਵਾਂ, ਮੈਂ ਬਾਹਰ ਬੈਠੀ ਆ ਨਾ ਤੇ ਵੇਖ ਲਓ ਮੇਰਾ ਹੋਰ ਦਾ ਹੋਰ ਹੀ ਮਨ ਵੀ ਹੋ ਗਿਆ ਤੇ ਸਰੀਰ ਵੀ ਹੋ ਗਿਆ ਤੇ ਚਿਹਰਾ ਵੀ ਤੁਹਾਨੂੰ ਦਿਖਣ ਹੀ ਡਿਆ ਨਾ, ਮੇਰਾ ਅੱਗੇ ਨਾਲੋਂ ਕਾਇਮ ਆ। ਤੇ ਹੁਣ ਤੁਹਾਨੂੰ ਮੈਂ ਆਪ ਚਾਹ ਬਣਾ ਕੇ ਤੇ ਦਿੰਨੀ ਆ। ਹੁਣ ਨਾ ਮੈਨੂੰ ਆਖਿਓ ਪੈ ਜਾ ਪੈ ਜਾ, ਹੁਣ ਨਹੀਂ ਮੈਂ ਪੈਣਾ।
ਹਾਂਜੀ ਦਾਦੀ ਜੀ, ਹੁਣ ਦੱਸੋ ਕਿਉਂ ਧੱਕੇ ਮਾਰੇ ਮੰਮੀ ਨੂੰ? ਅੱਗੇ ਤੇ ਚੱਲ ਮੈਂ ਜਰ ਲੈਨਾ ਸੀ, ਕਦੀ ਤੁਸੀਂ ਕਹਿ ਦਿੰਦੇ ਸੀ ਵੀ ਤੇਰੇ ਸੂਟ ਨਹੀਂ ਚੰਗੇ, ਕਦੀ ਕਹਿ ਦਿੰਦੇ ਭਾਂਡੇ ਦੇ ਤੇ ਆ, ਆਹ ਚੀਜ਼ ਦੇਣੀ ਸੀ, ਤੇ ਹੁਣ ਦੱਸੋ ਕਿਉਂ ਧੱਕੇ ਮਾਰੇ ਆ?
ਮੇਰੀ ਗੱਲ ਸੁਣ ਲਾ, ਇਹਦੇ ਪਹਿਲੀ ਗੱਲ ਤੇ ਇਹਦੇ ਲੱਛਣ ਨਹੀਂ ਸੀ ਚੰਗੇ ਤੇ ਅੱਡ ਬੁੱਢ ਹੈਗੀ ਤੇ ਵਿਆਹੀ ਨਹੀਂ ਸੀ ਜਾਂਦੀ, ਤੇ ਉਹਨਾਂ ਨੇ ਪਤਾ ਨਹੀਂ ਕੀ ਕਰ ਕਰਕੇ, ਮੈਨੂੰ ਤਾਂ ਪਤਾ ਨਹੀਂ ਲੱਗਾ, ਤੇ ਉਹਨਾਂ ਨੇ ਮੇਰੇ ਪੱਲੇ ਪਾ ਦਿੱਤੀ।
ਤੇ ਕੀ ਆਂਦੇ ਤੁਹਾਨੂੰ ਵਿਚਾਰੇ? ਸਾਰਾ ਘਰ ਦਾ ਕੰਮ ਕਰਦੇ ਆ, ਕਿਤੇ ਬਹਿੰਦੇ ਇੱਕ ਮਿੰਟ ਵੀ?
ਬਹਿਣ ਬੂਹਣ ਦਾ ਨਹੀਂ ਮੈਨੂੰ ਪਤਾ, ਇਹਨਾਂ ਗੱਲਾਂ ਵੱਲ ਨਾ ਤੂੰ ਜਾਣ, ਮੈਂ ਤੈਨੂੰ ਦੱਸਾਂ, ਉਹ ਤੈਨੂੰ ਜੋ ਕੁਛ ਕਹਿੰਦੀ ਤੂੰ ਉਹ ਕੁਛ ਡਿਆ ਕਰਨ, ਫਿਰ ਮੈਂ ਤੈਨੂੰ ਬਾਅਦ ਚ ਦੱਸਦੀ। ਤੇ ਦੂਜੀ ਗੱਲ ਇਹ, ਮੁੰਡਾ ਮੇਰਾ ਜਿਹੜਾ ਉਹ ਬਾਹਰ ਘਲਾਇਆ ਮੇਰੇ ਭਰਾ ਨੇ ਪੈਸੇ ਲਾ ਕੇ, ਹੈਂ, ਤੇ ਉਹ ਅਜੇ ਤੇ ਉਹਨਾਂ ਦੇ ਪੈਸੇ ਨਹੀਂ ਲੱਥੇ ਤੇ ਖਾਤਿਆਂ ਇਹਦਿਆਂ 'ਚ ਪੈਸੇ ਚੰਦਰੀ ਦੇ ਆਉਣ ਡਿਆ ਪਏ, ਤੇ ਉਹਨਾਂ ਦੇ ਪੈਸੇ ਕਦੋਂ ਲਾਹੁਣੇ ਆ ਮੈਂ?
ਕਿੰਨੇ ਕੁ ਖਾਤਿਆਂ 'ਚ ਪੈਸੇ ਆ ਗਏ ਆ? ਅਜੇ ਤੇ ਖਾਤਾ ਬਣਾਇਆ ਵੀ ਨਹੀਂ ਆ।
ਤੇ ਬਣਾਇਆ, ਮੈਂ ਤਾਂ ਸਾਰਾ ਇਹਨਾਂ ਦੇ ਸੁਣ ਡਈ ਸੀ।
ਗਰਮੀ ਬੜੀ ਲੱਗੀ ਤੇ ਲੀੜੇ ਤੇ ਮੈਂ ਬਦਲ ਲਏ ਆ, ਪਰ ਨਾ ਕੱਪੜੇ ਤੇ ਬਦਲਣ ਡਈ ਸੀ ਤੇ ਧਿਆਨ ਮੇਰਾ ਨਾ ਮੁੜ ਮੁੜ ਨਾ ਉਹ ਕੋਠੀ 'ਚ ਹੀ ਜਾਈ ਜਾਂਦਾ। ਇਹਨਾਂ ਕੋਠਿਆਂ ਵੱਲ ਵੇਖਣ ਨੂੰ ਮੇਰਾ ਕਿਤੇ ਜੀਅ ਨਹੀਂ ਕਰਨ ਡਿਆ। ਕਿਹੜਾ ਵੇਲਾ ਵਾ, ਸਿਆਣੇ ਆਂਹਦੇ ਹੁੰਦੇ ਵੀ ਰਾਤੋਂ ਦਿਨ ਨਾ ਚੜ੍ਹੇ ਤੇ ਮੈਂ ਚਲੀ ਜਾਵਾਂ ਕੋਠੀ 'ਚ। ਗੱਲ ਤੇ ਨਾ ਮੇਰਾ ਜੀਅ ਕਰਦਾ ਹੈ ਵੀ ਆਉਂਦੀ ਆਉਂਦੀ ਨਾ ਡੈਡੀ ਨਾਲ ਕਰ ਹੀ ਆਵਾਂ, ਪਰ ਨਾ ਮੰਮੀ ਲਾਗੇ ਬੈਠੀ ਤੇ ਮੇਰਾ ਛੇੜਨ ਨੂੰ ਜੀਅ ਨਹੀਂ ਕੀਤਾ ਵੀ ਇਹਨੇ ਬਲਾ ਨੇ ਫੇਰ ਮੇਰੇ ਗਲ ਪੈ ਜਾਣਾ ਵਾ। ਏਦਾਂ ਕਰਦੀ ਆ, ਕਿਸੇ ਨਾ ਬਹਾਨੇ ਨਾਲ ਡੈਡੀ ਨਾਲ ਗੱਲ ਕਰ ਹੀ ਲੈਨੀ ਆ। ਜਸ਼ਨ ਵੀ ਇੱਥੇ ਨੀ ਗਾ, ਜੇ ਜਸ਼ਨ ਆ ਗਿਆ ਨਾ ਤੇ ਉਹਨੇ ਮੈਨੂੰ ਗੱਲ ਨਹੀਂ ਕਰਨ ਦੇਣੀ ਵੀ ਮੰਮੀ ਇਹ ਘਰ ਨਾ ਦੇ, ਤੂੰ ਕਿਉਂ ਬੇਵਕੂਫੀ ਕਰਨ ਡਈ ਆ। ਪਰ ਨਹੀਂ, ਜਸ਼ਨ ਤੋਂ ਆਉਣ ਤੋਂ ਨਾ ਪਹਿਲਾਂ ਪਹਿਲਾਂ ਮੈਂ ਗੱਲ ਕਰ ਹੀ ਲਵਾਂ ਡੈਡੀ ਦੇ ਨਾਲ। ਡੈਡੀ ਬੈਠੇ ਤੇ ਹੈਗੇ ਆ, ਡੈਡੀ ਫੇਰ ਵੀ ਆਪਣੇ ਆ, ਉਹਨਾਂ ਮੇਰੀਆਂ ਗੱਲਾਂ 'ਚ ਆ ਹੀ ਜਾਣਾ ਵਾ।
ਉਹ ਚੱਲ ਛੱਡ ਪਰਾਂ, ਜਿੱਥੇ ਅੱਗੇ ਮੈਂ ਇੰਨੇ ਦਿਨ ਆਪਣਾ ਖਿਚੜੀ ਖਾਚੜੀ ਖਾ ਕੇ ਗੁਜ਼ਾਰਾ ਕਰ ਲਿਆ, ਹੋਰ ਦੋ ਚਾਰ ਦਿਨ ਕਰ ਲੂੰਗਾ, ਤੇ ਤੂੰ ਐਵੇਂ ਨਾ ਥਕੇਵੇਂ ਨਾ ਪੈ ਜੀਂ।
ਕੁਛ ਨਹੀਂ ਹੁੰਦਾ ਮੈਨੂੰ, ਮੈਂ ਠੀਕ ਵਾਂ ਹੁਣ। ਤੁਸੀਂ ਜਾਓ ਹਵੇਲੀ ਪੱਠੇ ਪਾ ਕੇ ਆਓ ਤੇ ਮੈਂ ਚਾਹ ਬਣਾਉਣੀ ਆ ਤੇ ਫਿਰ ਤੁਹਾਨੂੰ ਮੈਂ ਆਵਾਜ਼ ਮਾਰ ਲੂੰਗੀ, ਤੇ ਆਣ ਕੇ ਤੇ ਪੀ ਲਿਓ।
ਲੈ ਉੱਠ ਪਈ ਓ, ਸੁਣ ਲਈ ਓ ਰੱਬ ਨੇ ਨੇੜੇ ਹੋ ਕੇ ਮੇਰੀ। ਏਦਾਂ ਕਰਦੀ ਆ, ਡੈਡੀ ਜੀ ਨੂੰ ਨਾ ਆਵਾਜ਼ ਮਾਰਦੀ ਆ ਵੀ ਡੈਡੀ ਜੀ ਮੇਰੀ ਗੱਲ ਸੁਣੋ। ਡੈਡੀ ਜੀ।
ਹਾਂ ਦੱਸ, ਕਿਹੜਾ ਕੰਨ 'ਚ ਵਾਲਾ ਪਾਉਣਾ ਹੁਣ?